ਆਪਾਂ ਕਹਿੰਦੇ ਸਿੰਘ ਸਾਹਿਬ, ਥੋੜਾ ਜਿਹਾ ਸ਼ੀਸ਼ਾ ਚੱਕ ਦੋ, ਥੋੜਾ ਛੋਟ ਹੋ ਜਾਣਗੇ। ਸਿੰਘ- ਸ਼ੀਸ਼ਾ ਚੱਕ ਦਿਓ, ਸ਼ੀਸ਼ਾ ਚੱਕ ਦੋ, ਛੋਟੇ ਛੋਟ ਹੋ ਜਾਣਗੇ। ਸਿੰਘ ਸਾਹਿਬ ਬੈਠੇ ਹੋਣਗੇ, ਚਾਹੇ ਬਾਹਰ ਬਾਅਦ ਚੋਂ ਆ ਕੇ ਦੇ ਦਿਓ। ਸਿੰਘ ਸਾਹਿਬ, ਵਾਹਿ ਖਾਲਸਾ ਫਤਿਹ। ਸਿੰਘ ਸਾਹਿਬ, ਅੱਜ ਮੁਲਾਕਾਤ ਕਰਨ ਵਾਸਤੇ ਆਏ ਹੋ। ਇੱਕ ਮਿੰਟ।
ਜੋ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਸਾਡੀ ਕੌਮ ਦੇ ਯੋਧੇ ਆ, ਜਿਨ੍ਹਾਂ ਨੇ ਸੀਸ ਤਲੀ ਤੇ ਟਿਕਾਏ ਕੌਮ ਲਈ। ਇਹਨਾਂ ਨੂੰ ਮਿਲਣਾ ਐਜ ਏ ਜਥੇਦਾਰ ਮੇਰਾ ਫਰਜ਼ ਆ ਔਰ ਮੈਂ ਉਹਨਾਂ ਨੂੰ ਕੌਮ ਦੇ ਇਹਨਾਂ ਨੇ ਵੱਡੀਆਂ ਜਿਹੜੀਆਂ ਕੰਮ ਕੀਤੇ ਆ, ਉਹਦੇ ਸਿਲਸਿਲੇ ਦੇ ਵਿੱਚ ਅੱਜ ਇੱਕ ਭਰਾਵਾਂ ਵਾਲੀ ਮੁਲਾਕਾਤ ਪਾਉਣ ਰਾਜੋਆਣਾ ਸਾਹਿਬ ਨਾਲ ਆਇਆ, ਕਿਉਂਕਿ ਮੈਂ ਦਿਲ ਤੋਂ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਵੀ ਪੰਥ ਲਈ ਕੋਈ ਕਾਰਜ ਕੀਤੇ, ਉਹਨਾਂ ਦਾ ਮਾਣ ਸਤਿਕਾਰ ਅਦਬ ਪਹਿਲਾਂ ਵੀ ਆ ਤੇ ਹਰ ਪਾਸੇ ਹੋਣਾ ਚਾਹੀਦਾ। ਤੋਂ ਅੱਜ ਇੱਕ ਸਰਸਰੀ ਅ, ਰਾਜੋਆਣਾ ਸਾਹਿਬ ਦੇ ਨਾਲ ਮੁਲਾਕਾਤ ਆ, ਬਾਕੀ ਮੈਂ ਮੁਲਾਕਾਤ ਪਾਵਾਂ ਪਾਣ ਕੇ ਗੱਲ ਕਰਾਂਗੇ।
ਸਿੰਘ ਸਾਹਿਬ, ਮੁਲਾਕਾਤ ਕਿੰਨਾ ਸਮਾਂ ਮਿਲਿਆ ਤੁਹਾਨੂੰ ਜਿਹੜਾ ਮੁਲਾਕਾਤ ਆ? ਕਿਉਂਕਿ ਅਕਸਰ ਹੀ ਟਾਈਮ ਹੁੰਦਾ ਨਾ ਜਦੋਂ ਜੇਲ੍ਹ ਦੇ ਵਿੱਚ ਆਪਾਂ ਜਾਂਦੇ ਹਾਂ, ਤੇ ਕਿੰਨਾ ਸਮਾਂ ਤੁਹਾਨੂੰ ਮਿਲਿਆ ਦਿੱਤਾ ਗਿਆ?
ਨਹੀਂ, ਕੋਈ ਟਾਈਮ ਦੀ ਬੰਦਿਸ਼ ਨਹੀਂ ਹੈਗੀ, ਆਪਾਂ ਵਧੀਆ ਗੱਲਬਾਤ ਕਰਾਂਗੇ।
ਓਕੇ, ਠੀਕ ਹੈ ਜੀ।
ਤੁਹਾਨੂੰ ਵੀ ਪਤਾ ਵੀ ਆ ਆਹ ਦਿਨ ਵੀ ਸਾਡੇ ਕੌਮ ਦੇ ਚੱਲ ਰਹੇ ਨੇ ਤੇ ਆਪਣੇ ਇਹਨਾਂ ਯੋਧਿਆਂ ਨੂੰ ਮਿਲਣਾ ਸਾਡਾ ਫਰਜ਼ ਵੀ ਆ, ਉਹ ਤਾਂ ਕਰਕੇ ਆਪਾਂ ਇਹਨਾਂ ਨੂੰ ਮਿਲਣਾ।
ਬਿਲਕੁਲ ਬਿਲਕੁਲ। ਘੱਲੂਘਾਰਾ ਦਿਵਸ ਚੱਲ ਰਿਹਾ, ਸੰਗਤਾਂ ਨੂੰ ਕੀ?
ਆਪਾਂ ਆਣ ਕੇ ਗੱਲ ਕਰਦੇ ਹਾਂ ਬਾਕੀ।
ਚਲੋ ਠੀਕ ਠੀਕ।